ਫੈਮਿਲੀ ਸੀ, ਛੋਟੀ ਜਿਹੀ ਫੈਮਿਲੀ ਸੀ। ਉਸ ਦੇ ਵਿੱਚ ਪਤੀ ਪਤਨੀ, ਉਹਨਾਂ ਦੇ ਤਿੰਨ ਬੱਚੇ ਸਨ ਅਤੇ ਇੱਕ ਪਿੰਡ ਦੇ ਵਿੱਚ ਰਹਿੰਦੇ ਸੀ। ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਵੀ ਹਮੇਸ਼ਾ ਬਣੀ ਰਹਿੰਦੀ ਸੀ। ਅਮੀਰ ਵੀ ਬਹੁਤ ਸਨ, ਪੈਸੇ ਦੀ ਵੀ ਕਦੇ ਕੋਈ ਕਮੀ ਨਹੀਂ ਸੀ ਆਈ ਅਤੇ ਗੁਰੂ ਵਾਲੇ ਵੀ ਸਨ, ਗੁਰਦੁਆਰਾ ਸਾਹਿਬ ਵੀ ਜਾਂਦੇ ਸਨ ਅਤੇ ਉਹਨਾਂ ਦੇ ਬੱਚੇ ਵੀ ਇੰਨੇ ਹੁਸ਼ਿਆਰ, ਇੰਨੇ ਲਾਇਕ ਅਤੇ ਸਭ ਨਾਲ ਮਿੱਠਾ ਬੋਲਣ ਵਾਲੀ ਫੈਮਿਲੀ ਸੀ। ਤੇ ਜਦ ਪਿੰਡ ਦੇ ਲੋਕਾਂ ਦੇ ਵਿੱਚ ਇੱਕ ਅਜਿਹੀ ਫੈਮਿਲੀ ਵਿਚਰਦੀ ਹੈ ਤਾਂ ਕੁਝ ਲੋਕ ਤਾਂ ਉਹਨਾਂ ਤੋਂ ਸੜਦੇ ਨੇ, ਪਰ ਕੁਝ ਲੋਕ ਉਹਨਾਂ ਵਰਗੇ ਬਣਨਾ ਚਾਹੁੰਦੇ ਨੇ। ਉਹਨਾਂ ਦੇ ਘਰ ਵਿੱਚ ਪਤੀ ਪਤਨੀ ਵਿੱਚ ਜਾਂ ਫਿਰ ਬੱਚਿਆਂ ਵਿੱਚ ਕਦੇ ਵੀ ਕੋਈ ਰੌਲਾ ਰੱਪਾ ਨਹੀਂ ਸੀ। ਪਤੀ ਪਤਨੀ ਦਾ ਪਿਆਰ, ਆਪਸੀ ਪਿਆਰ ਬਹੁਤ ਜ਼ਿਆਦਾ ਸੀ ਅਤੇ ਬੱਚੇ ਵੀ ਆਪਣੇ ਮਾਂ-ਪਿਓ ਦਾ ਪੂਰਾ ਸਤਿਕਾਰ ਕਰਦੇ ਸਨ। ਜਦ ਵੀ ਉਹ ਪਿੰਡ ਦੇ ਵਿੱਚ ਬਾਹਰ ਨਿਕਲਦੇ ਜਾਂ ਜਿੱਥੇ ਵੀ ਉਹਨਾਂ ਦਾ ਆਉਣਾ ਜਾਣਾ ਹੁੰਦਾ ਤਾਂ ਉਹਨਾਂ ਦੀ ਬੋਲੀ ਵੀ ਐਨੀ ਮਿੱਠੀ ਕਿ ਲੋਕ ਹੈਰਾਨ ਹੁੰਦੇ ਸਨ ਕਿ ਇਹਨਾਂ ਨੂੰ ਇਹ ਜੀਵਨ ਮਿਲਿਆ ਕਿਵੇਂ, ਇਹ ਕਿੱਦਾਂ ਇਵੇਂ ਜ਼ਿੰਦਗੀ ਜੀ ਰਹੇ ਨੇ। ਅਸੀਂ ਤਾਂ ਇਹਨਾਂ ਵਰਗੇ ਨਹੀਂ ਆ, ਸਾਡੇ ਘਰ ਵਿੱਚ ਤਾਂ ਇਹਨਾਂ ਵਰਗਾ ਸਿਸਟਮ ਨਹੀਂ ਆ ਤੇ ਰੱਬ ਨੇ ਇਹਨਾਂ ਨੂੰ ਰੁਤਬਾ, ਪੈਸਾ ਵੀ ਬਹੁਤ ਦਿੱਤਾ ਹੋਇਆ ਹੈ, ਇਹ ਸਭ ਕਿਵੇਂ ਹੋ ਗਿਆ? ਸੰਗਤ ਜੀ, ਉਸ ਫੈਮਿਲੀ ਦੇ ਵਿੱਚ ਉਹਨਾਂ ਦੋਨਾਂ ਪਤੀ ਪਤਨੀਆਂ ਦੇ ਦੋ ਲੜਕੇ ਸਨ ਅਤੇ ਇੱਕ ਲੜਕੀ। ਲੜਕੀ ਛੋਟੀ ਸੀ ਤੇ ਜਦ ਵੱਡਾ ਲੜਕਾ ਵਿਆਹੁਣ ਯੋਗ ਹੋ ਗਿਆ ਤਾਂ ਉਹਨਾਂ ਨੇ ਬੜੀ ਹੀ ਸੂਝ-ਬੂਝ ਨਾਲ ਇੱਕ ਲੜਕੀ ਨੂੰ ਆਪਣੇ ਲੜਕੇ ਲਈ ਚੁਣਿਆ ਅਤੇ ਰਿਸ਼ਤਾ ਪੱਕਾ ਕਰ ਦਿੱਤਾ। ਕੁਝ ਸਮੇਂ ਬਾਅਦ ਉਹਨਾਂ ਦੇ ਲੜਕੇ ਦਾ ਵਿਆਹ ਵੀ ਹੋ ਗਿਆ ਤੇ ਜਦ ਵਿਆਹ ਹੋਇਆ ਤਾਂ ਉਹ ਲੜਕੀ ਵੀ ਬੜੀ ਸੂਝਵਾਨ ਸੀ ਜੋ ਉਹਨਾਂ ਦੇ ਘਰੇ ਆਈ ਸੀ ਤੇ ਉਹ ਵੀ ਬਹੁਤ ਹੀ ਨੇਕ ਵਿਚਾਰਾਂ ਵਾਲੀ ਸੀ। ਵਿਆਹ ਦੇ ਕੁਝ ਦਿਨਾਂ ਬਾਅਦ ਹੀ ਲੜਕੇ ਦੀ ਮਾਤਾ, ਜੋ ਕਿ ਲੜਕੀ ਦੀ ਸੱਸ ਸੀ, ਉਸ ਨੇ ਆਪਣੇ ਲੜਕੇ ਅਤੇ ਉਸ ਦੀ ਪਤਨੀ ਨੂੰ ਦੋਨਾਂ ਨੂੰ ਆਪਣੇ ਕੋਲ ਬੁਲਾ ਲਿਆ ਅਤੇ ਕੋਲ ਬੁਲਾ ਕੇ ਬੈਠਣ ਲਈ ਕਿਹਾ। ਉਹਨੇ ਸਭ ਤੋਂ ਪਹਿਲਾਂ ਆਪਣੀ ਨੂੰਹ ਨੂੰ ਇੱਕੋ ਹੀ ਗੱਲ ਕਹੀ ਕਿ ਦੇਖ ਪੁੱਤਰ, ਅੱਜ ਮੈਂ ਤੈਨੂੰ ਕੁਝ ਗੱਲਾਂ ਦੱਸਣ ਜਾ ਰਹੀ ਹਾਂ, ਜੋ ਕਿ ਗੱਲਾਂ ਮੇਰੀ ਸੱਸ ਨੇ ਮੈਨੂੰ ਸਿਖਾਈਆਂ ਸੀ ਅਤੇ ਮੈਂ ਉਹ ਗੱਲਾਂ ਮੰਨ ਕੇ ਆਪਣੇ ਸਾਰੇ ਪਰਿਵਾਰ ਨੂੰ ਇੱਕ ਛੱਤ ਨੀਚੇ ਹਮੇਸ਼ਾ ਹੀ ਸੁਖੀ ਵਸਦਿਆਂ ਰੱਖਿਆ ਹੈ। ਤਾਂ ਹੁਣ ਇਹ ਹੱਕ ਤੇਰਾ ਬਣਦਾ ਹੈ, ਕਿਉਂਕਿ ਤੂੰ ਘਰ ਵਿੱਚ ਸਭ ਤੋਂ ਵੱਡੀ ਹੈ। ਤਾਂ ਹੁਣ ਇਹ ਮੰਨ ਕੇ ਚੱਲ ਕਿ ਵੱਡੇ ਹੋਣ ਦੇ ਨਾਤੇ ਜਿਵੇਂ ਦੀ ਤੂੰ ਬਣ ਕੇ ਰਵੇਂਗੀ, ਜਿਵੇਂ ਦੀ ਤੂੰ ਹੋਏਂਗੀ, ਘਰ ਦੇ ਸਾਰੇ ਮੈਂਬਰ ਤੇਰੇ ਤੋਂ ਹੀ ਸਿੱਖਣਗੇ। ਤਾਂ ਮੈਂ ਅੱਜ ਤੈਨੂੰ ਉਹ ਗੱਲਾਂ ਦੱਸਾਂਗੀ ਜੋ ਗੱਲਾਂ ਮੇਰੀ ਸੱਸ ਨੇ ਮੈਨੂੰ ਦੱਸੀਆਂ ਸਨ।
ਤਾਂ ਪਹਿਲੀ ਗੱਲ ਕਿ ਤੂੰ ਹਮੇਸ਼ਾ ਹੀ ਸਵੇਰ ਵੇਲੇ ਸੂਰਜ ਨਿਕਲਣ ਤੋਂ ਪਹਿਲਾਂ ਉੱਠਣਾ ਹੈ। ਮੇਰੀ ਸੱਸ ਨੇ ਵੀ ਮੈਨੂੰ ਇਹੀ ਸਲਾਹ ਦਿੱਤੀ ਸੀ। ਅਤੇ ਦੂਜੀ ਗੱਲ ਕਿ ਘਰ ਦੇ ਕਿਸੇ ਵੀ ਫੈਮਿਲੀ ਮੈਂਬਰ, ਚਾਹੇ ਉਹ ਛੋਟਾ ਹੈ ਜਾਂ ਵੱਡਾ ਹੈ, ਖਾਸ ਕਰਕੇ ਛੋਟਾ, ਉਸ ਦੀ ਗੱਲ, ਉਸ ਦੀ ਸਲਾਹ ਵੀ ਜ਼ਰੂਰ ਸੁਣਨੀ ਹੈ। ਕਦੇ ਕਿਤੇ ਕੋਈ ਚਰਚਾ ਦਾ ਵਿਸ਼ਾ ਬਣਿਆ ਹੋਵੇ ਜਾਂ ਘਰ ਦੇ ਵਿੱਚ ਕੋਈ ਵੀ ਕੰਮਕਾਰ ਹੋਵੇ, ਕੋਈ ਵੀ ਸਲਾਹ ਹੋਵੇ, ਉਸ ਵਿੱਚ ਆਪਣੇ ਘਰ ਦੇ ਛੋਟੇ ਮੈਂਬਰ ਦੀ ਸਲਾਹ ਵੀ ਜ਼ਰੂਰ ਮੰਨਣੀ ਹੈ। ਉਸ ਨੂੰ ਇਹ ਕਹਿ ਕੇ ਇਗਨੋਰ ਨਹੀਂ ਕਰ ਦੇਣਾ ਕਿ ਇਹ ਤਾਂ ਛੋਟਾ ਹੈ। ਤੀਸਰੀ ਗੱਲ, ਕਦੇ ਵੀ ਘਰ ਦੇ ਕਿਸੇ ਮੈਂਬਰ ਤੋਂ ਕਦੇ ਕੋਈ ਗਲਤੀ ਹੋ ਜਾਵੇ, ਕਦੇ ਕੋਈ ਨੁਕਸਾਨ ਹੋ ਜਾਵੇ, ਤਾਂ ਉਸ ਨੂੰ ਉਸ ਗੱਲ ਤੇ ਵਾਰ-ਵਾਰ ਸੁਣਾਉਣਾ ਨਹੀਂ ਹੈ। ਉਸ ਨੂੰ ਉਹ ਗਲਤੀ ਵਾਰ-ਵਾਰ ਯਾਦ ਨਹੀਂ ਕਰਵਾਉਣੀ, ਕਦੇ ਵੀ ਉਸ ਨੂੰ ਜਲੀਲ ਨਹੀਂ ਕਰਨਾ। ਹਮੇਸ਼ਾ ਹੀ ਕਿਸੇ ਫੈਮਿਲੀ ਮੈਂਬਰ ਵੱਲੋਂ ਕੀਤੀ ਹੋਈ ਗਲਤੀ ਨੂੰ ਭੁੱਲ ਕੇ ਅੱਗੇ ਚਲੇ ਜਾਣਾ ਹੈ ਤੇ ਇਹ ਨਹੀਂ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਸ ਮੈਂਬਰ ਨੂੰ ਹਰ ਵੇਲੇ ਉਸ ਗਲਤੀ ਦਾ ਅਹਿਸਾਸ ਕਰਾਇਆ ਜਾਵੇ, ਤਾਂ ਇੱਦਾਂ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ। ਅਤੇ ਚੌਥੀ ਗੱਲ, ਬਹੇ ਭੋਜਨ ਦਾ ਪਰਹੇਜ਼ ਕਰਨਾ ਹੈ। ਘਰ ਦੇ ਵਿੱਚ ਬਹਿਆ ਭੋਜਨ ਜਿੰਨਾ ਘੱਟ ਵਰਤਿਆ ਜਾਵੇ ਓਨਾ ਹੀ ਚੰਗਾ ਹੈ, ਕਿ ਜਿਵੇਂ ਬਹੇ ਭੋਜਨ ਵਿੱਚ ਥੋੜ੍ਹੀ ਖਟਾਸ ਪੈਦਾ ਹੋ ਜਾਂਦੀ ਹੈ, ਤਾਂ ਇਵੇਂ ਹੀ ਆਪਣੇ ਫੈਮਿਲੀ ਮੈਂਬਰਸ ਵਿੱਚ ਵੀ ਖਟਾਸ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਸੱਸ ਨੇ ਆਪਣੀ ਨੂੰਹ ਨੂੰ ਇਹ ਸਾਰੀਆਂ ਗੱਲਾਂ ਸਮਝਾਈਆਂ ਅਤੇ ਨਾਲ ਇਹ ਵੀ ਕਿਹਾ ਕਿ ਮੇਰੀ ਸੱਸ ਨੇ ਜਦ ਮੈਨੂੰ ਇਹ ਸਾਰੀਆਂ ਗੱਲਾਂ ਸਮਝਾਈਆਂ ਸਨ, ਤਾਂ ਮੈਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪਣੇ ਘਰ ਨੂੰ ਇੱਕ ਹੀ ਜੋੜ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ, ਤਾਂ ਮੇਰੇ ਘਰ ਵਿੱਚ ਕਦੇ ਵੀ ਕੋਈ ਪੈਸੇ ਦੀ ਵੀ ਕਮੀ ਨਹੀਂ ਆਈ, ਗੁਰਬਾਣੀ ਦੀ ਕਮੀ ਨਹੀਂ ਆਈ, ਸਭ ਪਾਸੇ ਗੁਰੂ ਦੀ ਮਿਹਰ ਹੈ।